ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨੀ Farm 77 ਤੋਂ। ਕੱਲ੍ਹ ਆਪਣੇ ਫਾਰਮ ਦੇ ਉੱਤੇ ਜਪਾਨ ਤੋਂ ਇੱਕ ਟੀਮ ਆਈ ਜੀ ਵਿਜ਼ਿਟ ਕਰਨ ਦੇ ਲਈ ਫਾਰਮ ਨੂੰ। ਇਹ ਟੀਮ ਡਾਕਟਰ ਸੰਦੀਪ ਜੀ ਗਰੇਵਾਲ, ਡਿਪਟੀ ਡਾਇਰੈਕਟਰ ਹਾਰਟੀਕਲਚਰ Sangrur Patiala, ਉਹਨਾਂ ਦੀ ਅਗਵਾਈ ਹੇਠ ਇਹ ਟੀਮ ਸਾਡੇ ਫਾਰਮ ਦੇ ਉੱਤੇ ਆਈ। ਇਹਨਾਂ ਦੇ ਨਾਲ HDO madam doctor Narpinder Kaur Lehra ਤੇ HDO doctor Vipesh ਜੀ ਸਾਡੇ ਫਾਰਮ ਦੇ ਉੱਤੇ ਆਏ ਨਾਲ ਇਹਨਾਂ ਦੇ, ਤੇ ਬਹੁਤ ਸੋਹਣੀ ਵਿਜ਼ਿਟ ਰਹੀ। ਮਹਿਕਮੇ ਲਵੇ ਜਦੋਂ ਕੋਈ ਬਾਹਰਲੀ ਟੀਮ ਆਉਂਦੀ ਆ ਤਾਂ ਇਹਨਾਂ ਨੂੰ ਜਿਹੜਾ ਵੀ ਕਿਸਾਨ ਚੰਗਾ ਲੱਗਦਾ, ਪ੍ਰੋਗਰੈਸਿਵ ਲੱਗਦਾ, ਉਹਨਾਂ ਦੇ ਫਾਰਮ ਫਿਰ ਇਹ ਟੀਮ ਵਿਜ਼ਿਟ ਕਰਵਾਉਂਦੀ ਆ ਤੇ ਉਹਨਾਂ ਦੇ ਵਿੱਚੋਂ ਸਾਡਾ ਫਾਰਮ ਵੀ ਇਹਨਾਂ ਨੇ ਚੁਣਿਆ ਤੇ ਇਹਨਾਂ ਨਾਲ ਗੱਲਾਂ ਕੀਤੀਆਂ ਅਸੀਂ ਨੇ। ਬਹੁਤ ਡੀਪਲੀ ਇਹਨਾਂ ਨੇ ਨੋਟ ਕੀਤਾ ਵੀ ਅਸੀਂ ਕੀ ਕਰਿਆ, ਕਦੋਂ ਸ਼ੁਰੂ ਕਰਿਆ। ਉਸ ਤੋਂ ਬਾਅਦ ਲੰਚ ਇਹਨਾਂ ਨੂੰ ਦਿੱਤਾ ਗਿਆ ਫਾਰਮ ਦੇ ਉੱਤੇ ਹੀ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਨੇ ਪਿਆਜ਼ ਦਾ ਬੀਜ ਕਿਵੇਂ ਬਣਦਾ, ਕੀ ਬਰੀਕੀਆਂ ਤੀਆਂ ਉਹਦੇ ਵਿੱਚ, ਇਹਨਾਂ ਨੇ ਬਹੁਤ ਡੀਪਲੀ ਯਾਨੀ ਕਿ ਉਹ ਵਿਸ਼ਾ ਨੋਟ ਕਰਿਆ ਪਿਆਜ਼ ਦੇ ਬੀਜ ਨੂੰ ਲੈ ਕੇ। ਡਾਕਟਰ ਸੰਦੀਪ ਜੀ ਨਾਲ ਵੀ ਬਹੁਤ ਗੱਲਬਾਤ ਹੋਈ ਪਿਆਜ਼ ਦੇ ਬੀਜ ਨੂੰ ਲੈ ਕੇ। ਇਹਨਾਂ ਨੂੰ ਦੱਸਿਆ ਵੀ ਕਿਵੇਂ ਬੀਜ ਬਣਦਾ। ਉਸ ਤੋਂ ਬਾਅਦ ਅਸੀਂ ਆਏ ਜੀ ਤਰਬੂਜ ਦੇ ਫੀਲਡ 'ਚ। ਇੱਥੇ ਜੰਨਤ ਵੈਰਾਈਟੀ ਲੱਗੀ ਹੋਈ ਹੈ ਤੇ ਨਾਲ PAU ਦਾ ਖਰਬੂਜਾ ਵੀ ਲੱਗਿਆ ਹੋਇਆ, ਜੋ ਨਵਾਂ ਬੀਜ ਆਇਆ ਪੰਜਾਬ ਅੰਮ੍ਰਿਤ। ਉਸ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਆਪਣਾ ਹਲਦੀ ਦਾ ਵਰਕ ਦਿਖਾਇਆ ਵੀ ਅਸੀਂ ਹਲਦੀ ਦਾ ਕੰਮ ਨਵਾਂ ਸ਼ੁਰੂ ਕਰਿਆ ਇਸ ਵਾਰੀ। ਤੇ ਬਹੁਤ ਡੀਪਲੀ ਗੱਲਾਂ ਯਾਨੀ ਕਿ ਇਹਨਾਂ ਨੇ ਸਾਡੇ ਨਾਲ ਕਰੀਆਂ ਤੇ ਇਹਨਾਂ ਨੂੰ ਹਲਦੀ ਦੀ ਪੀਸੀ ਹੋਈ ਜੋ ਹਲਦੀ ਸੀ ਸਾਡੇ ਲਵੇ, ਉਹ ਚੈੱਕ ਕਰਾਈ। ਉਸ ਤੋਂ ਬਾਅਦ ਆਊਟਲੈਟ ਦੇ ਉੱਤੇ ਇਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਵੀ ਸਾਡਾ ਸਾਰਾ ਕਸਟਮਰ ਇੱਥੋਂ ਆਉਂਦਾ ਹੈ। ਤੇ ਨਾਲ ਜਾਂਦੇ ਜਾਂਦੇ ਇੱਕ ਸੈਲਫੀ ਲਈ ਅਸੀਂ ਨੇ ਸਾਰਿਆਂ ਨੇ ਇਕੱਠਿਆਂ ਨੇ। ਤੇ ਉਸ ਤੋਂ ਬਾਅਦ ਇਹ ਸਾਰਾ ਫਾਰਮ ਵਿਜ਼ਿਟ ਕਰਕੇ, ਸਤਿ ਸ੍ਰੀ ਅਕਾਲ ਬੁਲਾ ਕੇ ਆਪਦੇ ਵਾਪਸ ਚੰਡੀਗੜ੍ਹ ਹੋਟਲ ਦੇ ਵਿੱਚ ਰਹਿ ਰਹੇ ਨੇ ਇਹ, ਉੱਥੇ ਵਾਪਸ ਚਲੇ ਗਏ। ਤੇ ਫਾਰਮ ਵੱਲੋਂ ਸਾਰਿਆਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਆਖਿਆ ਜਾਂਦਾ ਜੀ। ਡਾਕਟਰ ਸੰਦੀਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।